ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਜੀ? ਹੋਰ ਸਾਰਿਆਂ ਦੇ ਘਰ ਪਰਿਵਾਰ ਜਾਨਵਰ ਠੀਕ ਆ ਬਾਈ? ਅੱਜ ਫੇਰ ਉਡਾਉਣ ਲੱਗੇ ਬਈ ਆ ਕਬੂਤਰ ਆਪਾਂ ਪੰਜ ਦੇ ਪੰਜ ਉਡਾਉਂਦੇ ਇਹਨਾਂ ਨੂੰ ਅੱਜ। ਸਭ ਤੋਂ ਪਹਿਲਾਂ ਕਬੂਤਰ ਨੂੰ ਛੱਡਾਂਗੇ। ਚੱਲ ਬਈ, ਸਾਬਾਸ਼ ਏ। ਰੂਹ ਨਹੀਂ ਕਰਦੀ ਜਾਣ ਦੀ ਤਾਂ ਇਹਨੂੰ। ਚੱਲ ਬਈ, ਆ ਜਾ ਬਈ ਤੂੰ। ਚੱਲ ਤੂੰ ਵੀ ਇੱਥੇ ਆ ਕੇ ਬਹਿ ਗਿਆ, ਕੀ ਗੱਲ ਆ? ਨਾ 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 ਨਾ, ਉੱਡ ਫਿਰ ਹੁਣ। ਲਓ ਜੀ, ਛੱਡ ਤੇ ਆ ਬਈ ਕਬੂਤਰ ਆਪਾਂ ਸਾਰੇ। ਚਾਰ ਆ ਜਾਂਦੇ, ਇੱਕ ਆ ਗਏ ਚਾਰੇ, ਇੱਕ ਆ ਜਾਂਦਾ। ਵੇਖਦੇ ਅੱਜ ਕੀ ਕਰਦੇ ਆ ਕਬੂਤਰ। ਮਿੱਤਰੋ, ਆਪਾਂ ਹੁਣ ਕੱਢ ਦਈਏ ਕਬੂਤਰ ਬਾਹਰ, ਕਬੂਤਰਾਂ ਨੂੰ ਲਾਉਣੀ ਧੁੱਪ ਅੱਜ ਉੱਡਣ ਵਾਲਿਆਂ ਨੂੰ। ਮਿੱਤਰੋ, ਕੱਢਤੇ ਕਬੂਤਰ ਬਾਹਰ ਸਾਰੇ ਉੱਡਣ ਵਾਲੇ। ਤਾਂ ਵਾਲੇ ਪਿੰਜਰੇ 'ਚ ਤਾਂ ਕਬੂਤਰੀਆਂ ਵਾ ਤੇ ਥੱਲੜੇ 'ਚ ਹੈਗੇ ਕਬੂਤਰ। ਕਰੋ ਸ਼ੌਂਕ। ਤੇ ਹੁਣ ਆਪਾਂ ਇਹਨਾਂ ਨੂੰ ਦਵਾਂਗੇ ਗੁੜ ਕਬੂਤਰਾਂ ਨੂੰ ਸਾਰਿਆਂ ਨੂੰ, ਤੇ ਫਿਰ ਆਪਾਂ ਜਾਲ ਆਪਾਂ ਉੱਥੇ ਟੰਗ ਦਾਂਗੇ ਪੋਲ ਤੇ, ਤੇ ਦੇ ਕੇ ਗੁੜ ਗੁੜ ਫਿਰ ਤੁਹਾਡੇ ਨਾਲ ਕਰਦੇ ਆਂ ਗੱਲ। ਲਓ ਜੀ, ਦੇ ਤਾਂ ਆਪਾਂ ਕਬੂਤਰਾਂ ਨੂੰ ਗੁੜ, ਕਬੂਤਰਾਂ ਨੂੰ ਵੀ ਤੇ ਕਬੂਤਰਾਂ ਨੂੰ ਵੀ। ਤੇ ਕਬੂਤਰ ਆਪਣੇ ਜਿਹੜੇ ਛੱਡੇ ਵੇ ਆ ਉਹ ਚ ਉੱਡੀ ਜਾਂਦੇ ਆ, ਹੋ ਜਾਂਦੇ ਆ। ਤੇ ਹੁਣ ਚੱਲਦੇ ਆਪਾਂ ਖੇਤ ਨੂੰ, ਖੇਤ ਕਰਨਾ ਕੰਮ ਆਪਾਂ ਥੋੜ੍ਹਾ ਜਿਹਾ, ਫਿਰ ਚੱਲ ਕੇ ਖੇਤ ਤੁਹਾਡੇ ਨਾਲ ਕਰਦੇ ਆਂ ਗੱਲ। ਖੇਤ ਕਰਾਂਗੇ ਹੁਣ ਗੰਢਿਆਂ ਦੀ ਗੋਡੀ ਆਪਾਂ। ਤੁਹਾਨੂੰ ਦਿਖਾ ਦਈਏ ਗੰਢੇ ਆਪਣੇ। ਇਹ ਤਾਂ ਗੁੱਡੇ ਵੀ ਆ ਥੋੜ੍ਹੇ ਜਿਹੇ ਆ। ਆਪਣੇ ਕੱਦੂ ਆ, ਬੱਲਾਂ ਵੇਖੋ ਕਿੱਡੀਆਂ ਕਿੱਡੀਆਂ ਹੋ ਗਈਆਂ।
ਆਹ ਅਸੀਂ ਇੱਥੋਂ ਰਹਿੰਦੇ ਆ ਗੋਡੀ ਕਰਨ ਵਾਲੇ, ਇੱਧਰੋਂ ਕੀਤੇ ਵੇ ਸਾਰੇ, ਉਹ ਤੱਕ ਰਹਿੰਦੇ ਸਿਰੇ ਤੱਕ, ਇਹ ਅੱਧਾ ਪਾਸਾ। ਚਲੋ ਕਰਦੇ ਆ ਹੁਣ ਇਹਦੀ ਗੋਡੀ, ਫੇਰ ਮਿਲਦੇ ਆ, ਫਿਰ ਕਰਦੇ ਆ ਗੱਲ। ਹਾਂਜੀ ਮਿੱਤਰੋ, ਇੱਕ ਕਬੂਤਰ ਨੂੰ ਬਈ ਲਗੜ ਵਾ ਗਈ, ਸੱਟ ਗਈ, ਉਹ ਬਹਿ ਗਿਆ ਸਦਰੀ ਤੇ ਆ ਕੇ। ਲਾਲ ਪੂਛ ਤੇ ਹਰੀ ਕੱਸ ਵਾਲਾ ਲਗੜ ਲਿਆਈ ਉੱਤੋਂ ਇਹਨੂੰ, ਬਹਿ ਗਿਆ ਇਹ। ਇੱਕ ਆਹ ਆ ਗਈ ਲੈ, ਇੱਕ ਹੋਰ ਨੂੰ ਫੜੀ ਜਾਂਦੀ ਆ ਵੀ, ਬਚ ਗਿਆ ਇਹ ਵੀ ਲਾਲ ਟੂਸੇ ਵਾਲਾ। ਖੜ੍ਹ ਜਾ, ਦਿਖਾਉਂਦੇ ਆ ਤੁਹਾਨੂੰ। ਬਚ ਗਿਆ ਵੀ, ਮਤਲਬ ਹੋ ਜਾਂਦਾ। ਇੱਕ ਕਬੂਤਰ ਆ ਗਿਆ, ਇਹ ਵੀ ਡਰਿਆ ਹੀ ਫਿਰਦਾ ਬਈ, ਇਹ ਬੈਠੂਗਾ ਮੈਨੂੰ ਲੱਗਦਾ ਹੁਣ। ਉੱਚਾ ਆਇਆ ਤਾਂ ਤੋਂ ਇਹ ਵੀ, ਹਰੀਆਂ ਬਗਲਾਂ ਇਹਦੀਆਂ। ਡਰੇ ਫਿਰਦੇ ਆ ਕਬੂਤਰ ਬਾਈ, ਦੋ ਤਿੰਨ ਵਾਰੀ ਪੈ ਗਈ ਮਗਰ ਇਹਨਾਂ ਦੇ। ਦੂਜੇ ਤਿੰਨ ਉੱਚੇ ਦੋਨੇ ਕਬੂਤਰੀਆਂ ਤੇ ਇੱਕ ਲਾਲ ਟੂਸੇ ਵਾਲਾ ਕਬੂਤਰ, ਉਹਦਾ ਤੁਹਾਨੂੰ ਦਿਖਾਇਆ ਸੀ, ਉਹਦੇ ਮਗਰ ਵੀ ਤਾਂ ਤੋਂ ਆਈ, ਉਹਨੂੰ ਲੈ ਕੇ ਫੜਿਆ ਨਹੀਂ ਗਿਆ ਉਹ, ਪਰ ਪਿੰਡ 'ਚ ਨੂੰ ਉੱਡ ਗਿਆ ਹੁਣ। ਕਬੂਤਰੀਆਂ ਉੱਚੀਆਂ ਹੀ ਖੜੀਆਂ ਦੋਨੇ। ਬੈਠੀ ਜਾਂਦਾ ਕਬੂਤਰ। ਉਹ ਬਹਿ ਗਿਆ। ਆਹ ਕਬੂਤਰ ਬੈਠ ਗਏ ਬਈ ਆਪਣੇ ਦੋਨੇ, ਲਗੜ ਪਾ ਗਈ ਇਹਨਾਂ ਨੂੰ, ਲਗੜ ਪੈ ਗਈ ਸੀ ਤੇ ਹੁਣ ਇਹਨਾਂ ਨੂੰ ਪਾ ਦਿੰਦੇ ਆਪਾਂ ਪਾਣੀ ਪੂਣੀ। ਕਬੂਤਰੀਆਂ ਤਾਂ ਆ ਗਈਆਂ ਬਈ ਦੋਨੇ, ਆਹ ਫਿਰਦੀਆਂ। ਕਬੂਤਰ ਨਹੀਂ ਆਇਆ ਹਜੇ, ਕਬੂਤਰ ਪਿੰਡ 'ਚ ਨੂੰ ਉੱਡ ਗਿਆ ਸੀਗਾ ਲੰਮਾ। ਕਬੂਤਰੀਆਂ ਤਾਂ ਫਿਰਦੀਆਂ ਉਹਦੇ। ਉਹ ਫਿਰਦੀ ਆ, ਉਹ ਫਿਰਦੀ ਆ ਯਾਰ, ਬਹੁਤ ਲਹੂ ਪੀਤਾ ਇਹਨੇ ਉਹ ਉਹਦੇ ਚਿੱਟੇ ਬੱਦਲ 'ਚ। ਦੇਖ, ਚਾਰ ਅਟੈਕ ਕਰਤੇ ਬਾਈ ਕਬੂਤਰਾਂ ਦੇ ਨੇ ਹੁਣ ਤਾਈਂ, ਪਰ ਫੜੇ ਨਹੀਂ ਗਏ ਹਜੇ। ਕਬੂਤਰ ਵੀ ਨਹੀਂ ਦੀਂਹਦੇ ਕਿੱਥੇ ਆ ਹਜੇ।
ਤਿੰਨ ਚਾਰ ਅਟੈਕ ਕਰ ਚੁੱਕੀ ਆ। ਆਹ ਫਿਰਦੀ ਆ ਬਈ, ਵੇਖੋ। ਉਹ ਘਰਾਂ ਤੇ ਗਈ ਸੀ, ਤਿੰਨ ਵਾਰੀ ਪੈਰਾਂ 'ਚ ਫਸ ਕੇ ਕਬੂਤਰ ਤਿੰਨ ਤਿੰਨ ਵਾਰੀ ਨਿਕਲ ਗਿਆ ਇਹਦੇ ਪੈਰਾਂ 'ਚੋਂ। ਉਹ ਉੱਥੇ ਉਹ ਘਰਾਂ 'ਚ ਵੜ ਗਿਆ ਥੱਲੇ, ਨੀਲਾ ਕਬੂਤਰ ਸੀਗਾ, ਫੜਿਆ ਗਿਆ ਨਹੀਂ ਇਹ ਤੋਂ। ਆਹ ਆ ਗਈ। ਨਹੀਂ, ਇੱਕ ਵਾਰੀ ਫੜ ਕੇ ਛੱਡਿਆ ਨਹੀਂ ਜਾਂਦਾ, ਉਹ ਤਿੰਨ ਵਾਰੀ ਫੜ ਕੇ ਤਿੰਨ ਵਾਰੀ ਨਿਕਲ ਗਿਆ ਤੋਂ ਪੈਰਾਂ 'ਚੋਂ। ਉੱਚਾ ਸੀਗਾ ਕਬੂਤਰ, ਉੱਚੇ ਨੂੰ ਪਈ ਸੀ। ਆ ਆ ਗਈ। ਪੈਂਤਰੇ ਤੇ ਹੋਈ ਫਿਰਦੀ ਅੱਜ ਵੀ, ਲੈ ਕੇ ਜਾਊਗੀ, ਛੱਡਦੀ ਨਹੀਂ ਅੱਜ। ਲਾਲ ਟੂਸੇ ਵਾਲਾ ਬਾਈ ਕਬੂਤਰ ਬਹਾ ਲਿਆ ਆਪਾਂ, ਭੜਕਾ ਕੇ ਬਹਾ ਲਿਆ ਕਬੂਤਰ ਬੰਨ੍ਹ ਕੇ ਛਤਰੀ ਤੇ। ਦੂਜੀਆਂ ਕਬੂਤਰੀਆਂ ਵੀ ਦਿਖਾਉਂਦੇ ਤੁਹਾਨੂੰ। ਆਹ ਫਿਰਦੀ ਇੱਕ ਤਾਂ ਸ਼ਾਹ ਕੀ ਹੋ ਜਾਂਦੀ ਆ ਭੱਜੀ, ਆ ਜਾਂਦੀ ਆ। ਆ ਗਈ। ਬਹਿੰਦੀ ਵੇਖਿਓ ਹੁਣ ਕਿਵੇਂ ਆ ਕੇ, ਡਰੀ ਵੀ ਆ ਬਈ ਇਹ ਵੀ। ਬਹਿ ਜਾ, ਬਹਿ ਜਾ। ਆਹ ਆਈਆਂ ਬਈ ਆਪਣੀਆਂ ਦੋਨੇ ਕਬੂਤਰੀਆਂ, ਪਰ ਪਿੰਡ ਚੋਂ ਲੈ ਗਈ ਉਹ ਲਗੜ ਬਈ ਕਬੂਤਰੀ ਨੂੰ ਫੜ ਕੇ। ਆਹ ਆਈਆਂ ਬਈ ਦੋਨੇ ਕਬੂਤਰੀਆਂ, ਝਾਲਰਾਂ ਵਾਲੀ ਤੇ ਢਿੱਡ ਲਕੀਰ ਵਾਲੀ ਸ਼ਾਹ ਕੀ। ਪਿੰਡ ਚੋਂ ਲੈ ਗਈ ਬਈ ਚੱਕ ਕੇ ਲਗੜ ਇੱਕ ਨੂੰ, ਤੇ ਹੁਣ ਉਹ ਦੂਜਾ ਫਿਰਦਾ ਵੱਡਾ ਲਿਫਾਫਾ ਜਿਹਾ, ਉਹ ਹੋ ਜਾਂਦਾ। ਹੁਣ ਉਹਨੂੰ ਦੇਖ ਕੇ ਭੱਜ ਲਈਆਂ। ਉਹ ਹੋ ਜਾਂਦਾ।
ਦੋ ਹੋ ਗਏ ਇਕੱਠੇ ਹੁਣ। ਕਬੂਤਰੀਆਂ ਫਿਰਦੀਆਂ ਆਪਣੀਆਂ, ਆ ਜਾਂਦੀਆਂ। ਦੋ ਵੱਜ ਗਏ ਬਈ ਹੁਣ। ਉਹ ਲਓ ਜੀ ਮਿੱਤਰੋ, ਕਬੂਤਰੀਆਂ ਵੀ ਬੈਠ ਗਈਆਂ ਆਪਣੀਆਂ ਦੋਨੇ। ਸਾਢੇ ਕੁ ਤਿੰਨ ਵਜੇ ਬੈਠ ਗਈਆਂ ਅੱਜ। ਬਈ ਲਗੜ ਬਹੁਤ ਪਿਆ ਅੱਜ, ਤੇ ਲਗੜ ਤੋਂ ਡਰਦੀਆਂ ਹੀ ਬੈਠ ਗਈਆਂ ਅੱਜ ਕਬੂਤਰੀਆਂ। ਹੁਣ ਇਹਨਾਂ ਨੂੰ ਤਾੜ ਦਿੰਨੇ ਆਪਾਂ, ਪਾਣੀ ਪੂਣੀ ਪਿਆਤਾ ਸੀ ਇਹਨਾਂ ਨੂੰ, ਤੇ ਹੁਣ ਤਾੜ ਦਿੰਨੇ ਖੁੱਡਿਆਂ 'ਚ ਇਹਨਾਂ ਨੂੰ। ਲਓ ਜੀ, ਸਾੜਤੀਆਂ ਦੋਨੇ ਖੁੱਡੇ 'ਚ। ਕਿਵੇਂ ਲੱਗਿਆ ਬਈ ਅੱਜ ਦਾ ਬਲੌਗ, ਦੱਸਿਓ ਜ਼ਰੂਰ। ਤੇ ਕਰਨ ਲੱਗਿਆ ਬਈ ਅੱਜ ਦੇ ਬਲੌਗ ਦੀ ਸਮਾਪਤੀ। ਵੀਡੀਓ ਵੇਖਿਆ ਕਰੋ ਬਾਈ ਵੱਧ ਤੋਂ ਵੱਧ ਸਾਰੀ, ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਵੀਡੀਓ ਵੇਖਣ ਲਈ ਧੰਨਵਾਦ ਬਾਈ ਸਾਰੇ ਭਰਾਵਾਂ ਦਾ।